ਵੇ ਮੈਂ ਓਸੀਆਂ ਪਾਵਾਂ ਕੰਧਾਂ ਤੇ ਸੱਜਣਾ, ਮੇਰੀ ਅੱਖ ਰਹਿੰਦੀ ਏ ਤੇਰੀਆਂ ਰਾਵਾਂ ਤੇ। ਇੱਕ ਮੈਂ ਤੰਬੂ ਦੇ ਵਿੱਚ ਰਹਿੰਦੀ ਹੁੰਦੀ ਸੀ, ਜਿੱਦਾਂ ਤੋੜੇ ਆਪਾਂ ਭਰ ਕੇ ਰੱਖ ਦਿੰਨੇ, ਉਹ ਤੋੜਿਆਂ ਦੀ ਝੁੱਗੀ ਹੁੰਦੀ ਮੇਰੇ ਸਿਰ ਦੇ ਉੱਤੇ। ਅੱਜ ਉੱਥੇ ਭਾਵੇਂ ਬਾਲਿਆਂ ਦਾ ਹੀ ਬਣਿਆ, ਪਰ ਮੈਂ ਨਾ ਉਸ ਪਰਮਾਤਮਾ ਦੇ ਅਗਾੜੀ ਨਾ ਬੜਾ ਇਹੋ ਹੀ ਚੀਜ਼ ਕਹਿੰਦੀ ਆ, ਮੈਂ ਕਿਹਾ ਆਪਣੇ ਆਪ ਨੂੰ ਬੜਾ ਲੱਕੀ ਸਮਝਦੀ ਆ ਕਿ ਅੱਜ ਇੱਥੋਂ ਚੁੱਕ ਕੇ ਤੇ ਮੈਨੂੰ ਇੱਥੇ ਤੱਕ ਬਹਾਤਾ। ਬੜੀ ਖੁਸ਼ਕਿਸਮਤ ਆ ਮੈਂ। ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ। ਪਿੰਡਾਂ ਦੇ ਵਿੱਚ ਜਾ ਕੇ ਸਮਾਨ ਵੇਚੀਦਾ, ਉਹ ਸਮਾਨ ਵੀ ਇਸ ਤਰ੍ਹਾਂ ਦਾ ਸੀ, ਲੋਕੀ ਸਮਾਨ ਦੇ ਕਰਕੇ ਕੁਝ ਹੋਰ ਸਮਝਦੇ, ਪਰ ਉਹ ਇਹੋ ਜਿਹਾ ਕੋਈ ਸਮਾਨ ਨਹੀਂ, ਲੇਡੀ ਸਮਾਨ ਹੁੰਦਾ ਸੀ। ਸੁਰਖੀਆਂ ਲੋ, ਬਿੰਦੀਆਂ ਲੋ, ਟੌਪਸ ਲੋ, ਵਾਲੀਆਂ ਲੋ, ਨੌ ਪਾਲਸ਼ਾਂ ਲੋ।
ਅੱਛਾ, ਇਹ ਸਮਾਨ ਵੇਚਦੇ?
ਹਾਂਜੀ। ਦੀ ਨੀਂਦ ਚੁਰਾਈ।
ਰਿਆਜ਼ ਦਾ ਸਮਾਂ ਕਦੋਂ ਮਿਲਦਾ ਫਿਰ?
ਸਹੀ ਗੱਲ ਦੱਸਾਂ ਤੇ ਮੇਰੀ ਲਾਈਫ ਦੇ ਵਿੱਚ ਰਿਆਜ਼ ਨਾਂ ਦੀ ਚੀਜ਼ ਨਹੀਂ, ਮੈਨੂੰ ਪਤਾ ਹੀ ਨਹੀਂ ਹੈ ਕਿ ਰਿਆਜ਼ ਕਿੱਦਾਂ ਹੁੰਦਾ। ਬਟ ਕਿਸੇ ਨੇ ਹਾਰਮੋਨੀਅਮ ਗਿਫਟ ਕੀਤਾ ਸੀ ਮੈਨੂੰ, ਉਹਦੇ ਤੇ ਸਿਰਫ ਇੱਕ ਜਾਂ ਅੱਧਾ ਘੰਟਾ ਕਦੇ ਬਾਈ ਚਾਂਸ 10-15 ਦਿਨਾਂ ਤੋਂ। ਹੁਣ ਤੇ 3 ਮਹੀਨੇ ਹੋ ਗਏ ਮੈਂ ਹਾਰਮੋਨੀਅਮ ਤੇ ਹੀ ਨਹੀਂ ਬਹਿੰਦੀ। ਇਹ ਵੈਸੇ ਹੀ ਮੈਨੂੰ ਗੋਡ ਗਿਫਟ ਪਰਮਾਤਮਾ ਨੇ ਆਵਾਜ਼ ਬਖਸ਼ੀ। ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਤੇ ਜਦੋਂ ਗਲੀਆਂ ਦੇ ਵਿੱਚ ਦੀ ਤੁਸੀਂ ਸਮਾਨ ਵੇਚਣ ਵਾਸਤੇ ਲੰਘਦੇ ਹੋ, ਉਹ ਲੋਕ ਪਛਾਣਦੇ ਵੀ ਹੋਣਗੇ ਤੁਹਾਨੂੰ ਕਿ ਇਹ ਉਹੀ ਕੁੜੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਧੁੰਮਾਂ ਪਾ ਰਹੀ ਹੈ। ਉਦੋਂ ਕੁਝ ਮਹਿਸੂਸ ਨਹੀਂ ਹੁੰਦਾ ਵੀ ਲੋਕ ਵੇਖ ਕੇ ਹੱਸਦੇ ਵੀ ਹੋਣਗੇ ਵੀ ਉੱਥੇ ਤਾਂ ਬਹੁਤ ਵੱਡੇ ਸਿੰਗਰ ਦੇ ਤੌਰ ਤੇ ਪੇਸ਼ ਕੀਤਾ ਜਾਂਦਾ, ਪਰ ਇੱਥੇ ਕੰਮ ਕਿਹੜਾ ਕਰ ਰਹੀ ਹੈ? ਉਹ ਇੱਕ ਮਨ 'ਚ ਆਉਂਦਾ ਨਹੀਂਗਾ?
ਸਿਰਫ ਔਰ ਸਿਰਫ ਮੈਂ ਦੋ ਵਾਰ ਪਿੱਛੇ ਜਿਹੇ ਕੰਮ ਤੇ ਗਈ ਸੀ, ਇਹ ਕੱਪੜਾ ਮੈਨੂੰ ਇਦਾਂ ਲਾ ਕੇ ਜਾਣਾ ਪਿਆ ਸੀ। ਸਾਰੇ ਪਿੰਡਾਂ ਦੇ ਵਿੱਚ ਲੋਕੀ ਹੈਰਾਨ ਹੋ ਗਏ, ਕਹਿੰਦੇ ਮੰਨਤ ਕੌਰ। ਉਹ ਮੇਰੀਆਂ ਅੱਖਾਂ ਤੋਂ ਲੋਕੀ ਮੈਨੂੰ ਪਛਾਣਦੇ ਸੀ। ਤੇ ਮੈਂ ਕਿਹਾ ਭੈਣਾ, ਮੈਂ ਦੁਬਾਰਾ ਕੰਮ ਤੇ ਨਹੀਂ ਆਉਂਗੀ। ਬੜੇ ਮੁੰਡੇ ਕੁੜੀਆਂ ਛੇੜਦੇ ਰਹਿੰਦੇ ਆ, ਵੈਸੇ ਗਲਤ ਨਹੀਂ ਮੈਨੂੰ ਕੁਝ ਕਹਿੰਦੇ, ਉਹਨਾਂ ਨੂੰ ਪਸੰਦ ਹੈ, ਮੇਰੀ ਆਵਾਜ਼ ਪਸੰਦ ਹੈ, ਇਸ ਕਰਕੇ ਚੰਗਾ ਹੀ ਕਹਿੰਦੇ ਨੇ। ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਕੋਈ ਵੀ ਹੁਨਰ ਜਿਹੜਾ ਉਹਨੂੰ ਸਿੱਖਣਾ ਹੋਵੇ ਨਾ, ਉਹਦੇ ਵਾਸਤੇ ਉਸਤਾਦ ਦਾ ਹੋਣਾ ਬੜਾ ਜ਼ਰੂਰੀ ਹੈ। ਕਿਸੇ ਨੂੰ ਉਸਤਾਦ ਦੀ ਸ਼ਾਗਿਰਦੀ ਕੀਤੀ ਸੰਗੀਤ ਲਾਈਨ ਦੇ ਵਿੱਚ?
ਇੱਕ ਉਸਤਾਦ ਸੀ ਜਿਹੜੇ ਉਹਨਾਂ ਕਾਫੀ ਦੂਰ ਪੈ ਜਾਂਦੇ, ਫਿਰ ਮੈਨੂੰ ਮੁਸ਼ਕਿਲ ਹੁੰਦੀ ਸੀ ਇਹ ਗੱਲੋਂ, ਕਿਉਂਕਿ ਮੈਂ ਕੰਮ ਤੇ ਵੀ ਜਾਣਾ ਤੇ ਉਹ ਗੋਇੰਦਵਾਲ ਰਹਿੰਦੇ ਸੀ ਤੇ ਇੰਨੀ ਦੂਰ ਮੇਰੇ ਤੋਂ ਜਾਇਆ ਨਹੀਂ ਜਾਂਦਾ, 100 ਰੁਪਏ ਡੇਲੀ ਦਾ ਕਿਰਾਇਆ। ਤੇ ਸਿਰਫ ਮੈਂ 10-15 ਦਿਨ ਉਹਨਾਂ ਕੋਲ ਸਾ ਰੇ ਗਾ ਮਾ ਪਾ ਇੰਨਾ ਸਿੱਖੀ। ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ।
ਵਾਹ ਵਾਹ, ਕਿਆ ਬਾਤ। ਕਹਿੰਦੇ ਸੰਗੀਤ ਜਿਹੜਾ ਉਹ ਰੱਬ ਦੀ ਇਬਾਦਤ ਵਰਗਾ ਹੁੰਦਾ, ਸੰਗੀਤ ਰੱਬ ਦੇ ਨਾਲ ਜੋੜਦਾ। ਮਮਤਾ ਵਾਸਤੇ ਸੰਗੀਤ ਕੀ ਹੈ?
ਜੁੜੀਆਂ ਓ ਕਿੱਥੋਂ ਲੱਭ ਲਿਆਵਾਂ ਅਮੜੀ, ਰਾਹਵਾਂ ਨਾ ਮਿਲੀਆਂ।
ਮਮਤਾ ਦੀ ਪਸੰਦੀਦਾ ਗੀਤ ਕਿਹੜੇ ਨੇ?
ਮੈਂ ਪੰਜਾਬੀ ਵੀ ਬੋਲ ਲੈਂਦੀ ਹਾਂ ਤੇ ਸੂਫੀ ਵੀ ਬੋਲ ਲੈਂਦੀ ਹਾਂ, ਕਵਾਲੀ ਟਾਈਪ ਵੀ ਬੋਲ ਲੈਂਦੀ ਹਾਂ, ਜਿੱਦਾਂ ਦਾ ਉਹ ਪਰਮਾਤਮਾ ਦਿੰਦਾ ਬੋਲਣ ਲਈ, ਬੋਲ ਹੀ ਲੈਂਦੀ। ਮੇਰਾ ਮਾਂ ਹੁੰਦੀ ਅੱਜ ਜਿਉਂਦੀ ਓ।
ਤੁਹਾਡੀ ਆਵਾਜ਼ ਵਿੱਚੋਂ ਨਾ ਪਾਰਲੇ ਪੰਜਾਬ ਦੀ ਖੁਸ਼ਬੂ ਆ ਰਹੀ, ਯਾਨੀ ਕਿ ਲਹਿੰਦੇ ਪੰਜਾਬ ਦੀ ਖੁਸ਼ਬੂ ਆ ਰਹੀ, ਪਾਕਿਸਤਾਨ ਵਾਲੇ ਪੰਜਾਬ ਦੀ।
ਵੇ ਆ ਜਾ ਦਿਲ ਜਾਨੀਆਂ, ਤੂੰ ਕਰ ਮਿਹਰਬਾਨੀਆਂ। ਵੇ ਆ ਜਾ ਦਿਲ ਜਾਨੀਆਂ, ਤੂੰ ਕਰ ਮਿਹਰਬਾਨੀਆਂ, ਨਾ ਦੁੱਖਾਂ ਵਿੱਚ ਤੋਲ ਵੇ, ਨਾ ਜ਼ਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਵਾਹ ਵਾਹ, ਕਿਆ ਬਾਤ। ਦੋਸਤੋ, ਅਕਸਰ ਅਸੀਂ ਤੁਹਾਡੇ ਨਾਲ ਵੱਖ-ਵੱਖ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਇੱਕ ਖਾਸ ਮੁਲਾਕਾਤ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕੋਈ ਸੈਲੀਬ੍ਰਿਟੀ ਤਾਂ ਨਹੀਂ, ਹਾਂ, ਪਰ ਸੈਲੀਬ੍ਰਿਟੀ ਨਾਲੋਂ ਘੱਟ ਵੀ ਨਹੀਂ। ਬਹੁਤ ਸਾਰੇ ਤੁਸੀਂ ਗੀਤ ਸੰਗੀਤ ਦੁਨੀਆ ਦੇ ਵਿੱਚ ਸੁਣਦੇ ਹੋ, ਬਹੁਤ ਸਾਰੇ ਵੱਡੇ ਵੱਡੇ ਸਿੰਗਰਾਂ ਨੂੰ ਸੁਣਦੇ ਹੋ। ਅੱਜ ਇੱਕ ਐਸੀ ਲੜਕੀ ਨੂੰ ਮਿਲਾਵਾਂਗੇ ਜਿਹੜੀ ਪਿੰਡਾਂ ਦੇ ਵਿੱਚ ਝਾਂਜਰਾਂ ਵੇਚਣ ਦਾ ਕੰਮ ਕਰਦੀ ਹੈ। ਝਾਂਜਰਾਂ ਵੇਚ ਕੇ ਆਉਂਦੀ ਹੈ, ਪਰ ਇਹਦੀ ਆਵਾਜ਼, ਇਹਦੇ ਗਲੇ ਦੇ ਵਿੱਚ ਐਸਾ ਰਸ ਹੈ ਕਿ ਇੰਜ ਲੱਗਦਾ ਜਿਵੇਂ ਆਦਿ ਸਰਸਵਤੀ ਮਾਤਾ ਖੁਦ ਇਹਦੇ ਕੰਠ ਵਿੱਚ ਆ ਕੇ ਬਿਰਾਜ ਗਈ ਹੋਵੇ। ਸੋ ਆਪਾਂ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਗਾਣੇ ਵੀ ਸੁਣਾਂਗੇ, ਵਿਚਾਰ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਸਾਰੇ ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਲੋਕ ਇਸ ਪੇਜ ਨਾਲ ਜੁੜੇ ਨੇ, ਸਾਰਿਆਂ ਨੂੰ ਦਿਲ ਤੋਂ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡੀ ਮੰਨਤ ਕੌਰ ਫਿਰ ਤੋਂ ਤੁਹਾਡੇ ਨਾਲ ਪੇਸ਼ ਹੋ ਗਈ ਹਾਂ ਔਰ ਧੰਨਵਾਦ ਕਰਦੀ ਹਾਂ ਮੈਂ ਵੀਰ ਦਾ ਕਿ ਇੰਨੀ ਦੂਰੋਂ ਆਏ ਇੰਟਰਵਿਊ ਕਰਨ ਲਈ, ਨਾਲੇ ਮੈਨੂੰ ਸੱਦਿਆ ਇਸ ਪਾਰਕ ਦੇ ਵਿੱਚ। ਬੜਾ ਮੈਂ ਸ਼ੁਕਰਗੁਜ਼ਾਰ ਹਾਂ ਵੀਰੇ। ਸਤਿ ਸ੍ਰੀ ਅਕਾਲ।
ਪਹਿਲਾਂ ਇੱਕ ਆਵਾਜ਼ ਦਾ ਨਮੂਨਾ ਹੋ ਜਾਵੇ, ਵੈਸੇ ਤਾਂ ਲੋਕਾਂ ਨੇ ਸੁਣੀ ਹੈ, ਪਰ ਇੱਕ ਵਾਰੀ ਫੇਰ ਮੈਂ ਕਹਿੰਦਾ ਵੀ ਇੱਕ ਛੋਟਾ ਜਿਹਾ ਗੀਤ ਹੋ ਜਾਏ, ਫੇਰ।
ਬਿਲਕੁਲ ਜੀ, YouTube ਤੇ ਮੇਰਾ ਫਿਰ ਤੋਂ ਇੱਕ ਗਾਣਾ ਆ ਰਿਹਾ, ਮੰਨਤ ਕੌਰ ਨਾਂ ਤੇ ਮੇਰਾ ਪੇਜ ਬਣਿਆ ਹੈ ਤੇ ਜੈਕਟ ਡਿਓਰ ਦੀ, ਬਹੁਤ ਸੋਹਣਾ ਮਿਊਜ਼ਿਕ ਵੀ ਬਣਾਇਆ ਤੇ ਬਹੁਤ ਵਧੀਆ ਉਹ ਗਾਣਾ ਵੀ ਹੈ ਤੇ ਤੁਸੀਂ ਜ਼ਰੂਰ YouTube ਤੇ ਜਾ ਕੇ ਦੇਖਣਾ। ਉਸ ਦੀਆਂ ਤੁਹਾਨੂੰ ਮੈਂ ਇੱਕ ਦੋ ਲਾਈਨਾਂ ਪੇਸ਼ ਕਰਦੀ ਹਾਂ ਗਾਣੇ ਦੀਆਂ। ਆਇਆ ਨਹੀਂ ਆ, ਬਹੁਤ ਜਲਦੀ ਆ ਜਾਏਗਾ। ਹੋ ਜੈਕਟ ਡਿਓਰ ਦੀ ਤੇ ਛੱਟਾ ਏ ਕਰੀੜ ਦਾ, ਉਹੀ ਕੰਟੈਕਟ ਚ ਬੰਦਾ ਜੋ ਬਰੀੜ ਦਾ। ਏਮਸ ਚ ਭੇਜਦੀ ਆ ਅੱਖ ਮੇਰੀ ਕਾਸ਼ਨੀ ਤੇ ਨਖਰੇ ਨਾ ਵੰਡਦੀ ਆ ਨਸ਼ਾ ਲਾਈਟ ਵੇਟ ਦਾ। ਓ ਮੱਠੀ ਮੱਠੀ ਚੜ੍ਹਦੀ ਆ ਲਾਹੌਰ ਟਾਈਮ ਪਾ ਕੇ, ਔਖੀ ਚੜ੍ਹਦੀ ਤੇ ਔਖੀ ਲੱਥਦੀ। ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ। ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ।
ਕਿਆ ਬਾਤ ਹੈ। ਕਿੰਨੇ ਚਿਰ ਤੱਕ ਆ ਰਿਹਾ ਇਹ ਗੀਤ ਜੀ?
ਬਹੁਤ ਜਲਦੀ ਆ ਜਾਏਗਾ, ਸਭ ਕੁਝ ਕੰਪਲੀਟ ਹੋ ਗਿਆ, ਬਸ ਇੱਕ ਪੇਜ ਤੇ ਆਉਣਾ ਬਾਕੀ ਹੈ, ਉਹ ਉੱਥੇ ਵੀ ਬਹੁਤ ਜਲਦੀ ਆ ਜਾਏਗਾ।
ਜੇ ਮੈਂ ਸਿੱਧਾ ਸਵਾਲ ਕਰਾਂ, ਮਮਤਾ ਵਾਸਤੇ ਗੀਤ ਕੀ ਹੈ, ਗੀਤ ਸੰਗੀਤ ਕੀ ਹੈ?
ਅਸਲ 'ਚ ਸਹੀ ਗੱਲ ਦੱਸਾਂ ਤੇ ਮੈਨੂੰ ਕੁਛ ਇਸ ਲਾਈਨ ਦਾ ਪਤਾ ਨਹੀਂ ਸੀ, ਕਦੇ ਸ਼ੌਂਕ ਵੀ ਨਹੀਂ ਪਾਲਿਆ ਸੀ ਇਸ ਚੀਜ਼ ਦਾ। ਅਕ ਪਿੰਡਾਂ ਦੇ ਵਿੱਚ ਜਾ ਕੇ ਸਮਾਨ ਵੇਚੀਦਾ, ਉਹ ਸਮਾਨ ਵੀ ਇਸ ਤਰ੍ਹਾਂ ਦਾ ਸੀ, ਲੋਕੀ ਸਮਾਨ ਦੇ ਕਰਕੇ ਕੁਝ ਹੋਰ ਸਮਝਦੇ, ਪਰ ਉਹ ਇਹੋ ਜਿਹਾ ਕੋਈ ਸਮਾਨ ਨਹੀਂ, ਲੇਡੀ ਸਮਾਨ ਹੁੰਦਾ ਸੀ। ਸੁਰਖੀਆਂ ਲਓ, ਬਿੰਦੀਆਂ ਲਓ, ਟੌਪਸ ਲਓ, ਵਾਲੀਆਂ ਲਓ, ਨੌ ਪਾਲਸ਼ਾਂ ਲਓ।
ਅੱਛਾ, ਇਹ ਸਮਾਨ ਵੇਚਦੇ?
ਹਾਂਜੀ।
ਅੱਛਾ, ਜਦੋਂ ਪਿੰਡਾਂ ਦੇ ਵਿੱਚ ਸਮਾਨ ਜਾਂਦੇ ਹੋ, ਫਿਰ ਮਮਤਾ ਦੀ ਆਵਾਜ਼ ਤਾਂ ਦੂਰ ਤੱਕ ਸੁਣ ਲੈਂਦੇ ਹੋਣਗੇ ਲੋਕ।
ਸੁਰਖੀਆਂ, ਬਿੰਦੀਆਂ। ਹਾਂ, ਮੈਨੂੰ ਤੇ ਪਤਾ ਨਹੀਂ ਸੀ, ਮੈਂ ਤੇ ਵੈਸੇ ਹੀ ਬੋਲਦੀ ਰਹਿੰਦੀ। ਬਸ ਜਿੰਨੀਆਂ ਜਨਾਨੀਆਂ ਹੁੰਦੀਆਂ ਸੀ ਨਾ, ਜਿੱਦਾਂ ਸਹੇਲੀਆਂ ਸਹੂਲੀਆਂ ਬਣੀਆਂ, ਉਹੋ ਹੀ ਦੱਸਦੀਆਂ ਭੈਣਾਂ, ਕਹਿੰਦੇ ਤੁਸੀਂ ਟਰਾਈ ਕਰੋ ਤੇ ਤੁਹਾਡੀ ਆਵਾਜ਼ ਵਧੀਆ। ਮੈਂ ਕਿਹਾ ਭੈਣਾਂ, ਟਰਾਈ ਤੇ ਉਹ ਕਰਦੇ ਜਿੰਨਾ ਕੋਲ ਪੈਸਾ ਹੈ, ਸਾਡੇ ਵਰਗਿਆਂ ਕੋਲ ਇੰਨਾ ਪੈਸਾ ਹੈ ਨਹੀਂ। ਹਾਂ, ਜੇ ਪਰਮਾਤਮਾ ਚਾਹੂਗਾ ਕਿ ਕੁਝ ਰੰਗ ਸਾਡੇ 'ਚ ਕੱਢੂਗਾ ਬਾਹਰ, ਤੇ ਉਹ ਮੈਂ ਕਿਹਾ ਕਦੇ ਨਾ ਕਦੇ ਹੋਊਗਾ, ਤੇ ਵਾਕਈ
ਵੈਸੇ ਕਲਾ ਨੂੰ ਪਿਆਰ ਕਰਨ ਵਾਲੇ ਬਹੁਤ ਲੋਕ ਨੇ, ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚੀ ਹੈ, ਲੋਕ ਹੁਣ ਸੁਣਦੇ ਨੇ, ਹੁਣ ਮਮਤਾ ਨੂੰ ਜਾਣਦੇ ਨੇ। ਅੱਛਾ, ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਤੇ ਤੁਹਾਡੇ ਜਿਹੜੇ ਗ੍ਰਾਹਕ ਨੇ, ਉਹ ਸਮਾਨ ਵੀ ਖਰੀਦਦੇ ਕਿ ਜਾਂ ਫਿਰ ਇਹੀ ਕਹਿੰਦੇ ਵੀ ਬਸ ਮਮਤਾ ਗਾਣਾ ਸੁਣਾ ਦੇ ਕੋਈ?
ਨਹੀਂ, ਜ਼ਿਆਦਾਤਰ ਗਾਣਾ ਸੁਣਦੇ ਨੇ, ਕਿਉਂਕਿ ਜਾਂਦੇ ਆ ਸਾਰ ਉਹਨਾਂ ਨੇ ਹਾਂਜੀ, ਚਾਹ ਪਾਣੀ ਪਿਆ ਕੇ ਤੇ ਬਾਅਦ ਚ ਕਹੋਗੇ ਗਾਣਾ ਸੁਣਾ, ਬਾਅਦ ਚ ਲੈਂਦੇ ਆ ਸਮਾਨ।
ਸਮਾਨ ਘੱਟ ਖਰੀਦਦੇ। ਅੱਛਾ ਅੱਛਾ, ਕੱਲਾ ਗਾਣੇ ਹੀ ਸੁਣਦੇ ਆ?
ਹਾਂਜੀ।
ਇੱਕ ਤੁਹਾਡਾ ਨਾ ਰੀਲ ਮੈਂ ਵੇਖੀ ਸੀਗੀ, ਉਹ 'ਚ ਤੁਸੀਂ ਇੱਕ ਗਾਣਾ ਗਾ ਰਹੇ ਸੀਗੇ ਮੈਡਮ ਨੂਰ ਜਹਾਂ ਦਾ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਹਾਂਜੀ।
ਮੈਨੂੰ ਬਹੁਤ ਸੋਹਣਾ ਲੱਗਿਆ ਉਹ, ਤੇ ਮੈਂ ਚਾਹਾਂਗਾ ਵੀ ਸਾਡੇ ਦਰਸ਼ਕਾਂ ਨੂੰ ਉਹ ਗੀਤ ਦੀਆਂ ਦੋ ਲਾਈਨਾਂ ਜ਼ਰੂਰ ਸੁਣਾਓ ਜੀ।
ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਵੇ ਬੇਈਮਾਨਾ, ਵੇ ਬੇਈਮਾਨਾ, ਵੇ ਹਰਜਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ। ਕਿੱਥੇ ਨੇ ਉਹ ਸ਼ਮਾਂ, ਕਿੱਥੇ ਗਏ ਉਹ ਸਵੇਰੇ ਵੇ, ਪਲ ਵੀ ਨੀ ਲੰਘਦਾ ਸੀ ਤੇਰਾ ਬਿਨ ਮੇਰੇ ਵੇ।
ਕਿਆ ਬਾਤ ਹੈ, ਵਾਹ।
ਅੱਜ ਮੈਨੂੰ ਤੱਕਦਾ ਏ, ਅੱਜ ਮੈਨੂੰ ਤੱਕਦਾ ਏ, ਜਿਵੇਂ ਮੈਂ ਪਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਮਮਤਾ, ਜਿਹੜਾ ਗਾਣਾ ਹੈ ਨਾ, ਗਾਣਿਆਂ ਨੂੰ ਮੈਂ ਕਿਸੇ ਉਸਤਾਦ ਲੋਕ ਤੋਂ ਸੁਣਿਆ ਸੀ, ਕਹਿੰਦਾ ਵੀ ਜੇ ਇੱਕ ਦਿਨ ਨਾ ਗਾਈਏ ਤਾਂ 21 ਦਿਨ ਬੰਦਾ ਪਿੱਛੇ ਚਲਾ ਜਾਂਦਾ।
ਬਿਲਕੁਲ।
ਤੁਹਾਨੂੰ ਰਿਆਜ਼ ਕਰਨ ਦਾ ਸਮਾਂ ਕਦੋਂ ਮਿਲਦਾ? ਕਿਉਂਕਿ ਤੁਸੀਂ ਅਕਸਰ ਪਿੰਡਾਂ ਦੇ ਵਿੱਚ ਘੁੰਮਦੇ ਹੋ, ਜਿਹੜਾ ਤੁਸੀਂ ਦੱਸਿਆ ਝਾਂਜਰਾਂ ਲੈ ਲਓ, ਹਨਾ, ਲੇਡੀਜ਼ ਦਾ ਸਮਾਨ ਜਿਹੜਾ ਤੁਸੀਂ ਵੇਚਦੇ, ਜੋ ਵੀ ਤੁਸੀਂ ਵੇਚਦੇ ਹੋ ਨਾ, ਤੇ ਰਿਆਜ਼ ਦਾ ਸਮਾਂ ਕਦੋਂ ਮਿਲਦਾ ਫਿਰ?
ਸਹੀ ਗੱਲ ਦੱਸਾਂ ਤੇ ਮੇਰੀ ਲਾਈਫ ਦੇ ਵਿੱਚ ਰਿਆਜ਼ ਨਾਂ ਦੀ ਚੀਜ਼ ਨਹੀਂ, ਮੈਨੂੰ ਪਤਾ ਹੀ ਨਹੀਂ ਹੈ ਕਿ ਰਿਆਜ਼ ਕਿੱਦਾਂ ਹੁੰਦਾ। ਬਟ ਕਿਸੇ ਨੇ ਹਾਰਮੋਨੀਅਮ ਗਿਫਟ ਕੀਤਾ ਸੀ ਮੈਨੂੰ, ਉਹਦੇ ਤੇ ਸਿਰਫ ਇੱਕ ਜਾਂ ਅੱਧਾ ਘੰਟਾ ਕਦੇ ਬਾਈ ਚਾਂਸ 10-15 ਦਿਨਾਂ ਤੋਂ। ਹੁਣ ਤੇ 3 ਮਹੀਨੇ ਹੋ ਗਏ ਮੈਂ ਹਾਰਮੋਨੀਅਮ ਤੇ ਹੀ ਨਹੀਂ ਬਹਿੰਦੀ। ਇਹ ਵੈਸੇ ਹੀ ਮੈਨੂੰ ਗੋਡ ਗਿਫਟ ਪਰਮਾਤਮਾ ਨੇ ਆਵਾਜ਼ ਬਖਸ਼ੀ ਹੈ।
ਆਵਾਜ਼ ਬਖਸ਼ੀ। ਹਾਂਜੀ। ਅੱਛਾ, ਫਿਰ ਇੱਕ ਚੀਜ਼ ਹੋਰ ਆ ਕਿ ਵੀ ਕੁਝ ਨਾ ਹੁੰਦਾ ਵਾ ਵੀ ਕੋਈ ਵੀ ਹੁਨਰ ਜਿਹੜਾ ਉਹਨੂੰ ਸਿੱਖਣਾ ਹੋਵੇ ਨਾ, ਉਹਦੇ ਵਾਸਤੇ ਉਸਤਾਦ ਦਾ ਹੋਣਾ ਬੜਾ ਜ਼ਰੂਰੀ ਹੈ। ਕਿਸੇ ਨੂੰ ਉਸਤਾਦ ਦੀ ਸ਼ਾਗਿਰਦੀ ਕੀਤੀ ਸੰਗੀਤ ਲਾਈਨ ਦੇ ਵਿੱਚ?
ਨਹੀਂ, ਕੋਈ ਹਲੇ ਤੱਕ ਉਸਤਾਦ ਮੈਂ ਨਹੀਂ ਧਾਰਿਆ। ਇੱਕ ਉਸਤਾਦ ਸੀ ਜਿਹੜੇ ਉਹਨਾਂ ਕਾਫੀ ਦੂਰ ਪੈ ਜਾਂਦੇ, ਫਿਰ ਮੈਨੂੰ ਮੁਸ਼ਕਿਲ ਹੁੰਦੀ ਸੀ ਇਹ ਗੱਲੋਂ, ਕਿਉਂਕਿ ਮੈਂ ਕੰਮ ਤੇ ਵੀ ਜਾਣਾ ਤੇ ਉਹ ਗੋਇੰਦਵਾਲ ਰਹਿੰਦੇ ਸੀ ਤੇ ਇੰਨੀ ਦੂਰ ਮੇਰੇ ਤੋਂ ਜਾਇਆ ਨਹੀਂ ਜਾਂਦਾ, 100 ਰੁਪਏ ਡੇਲੀ ਦਾ ਕਿਰਾਇਆ। ਤੇ ਸਿਰਫ ਮੈਂ 10-15 ਦਿਨ ਉਹਨਾਂ ਕੋਲ ਸਾ ਰੇ ਗਾ ਮਾ ਪਾ ਇੰਨਾ ਸਿੱਖੀ ਆ। ਝੂਠ ਨਹੀਂ ਬੋਲਣਾ, ਮੈਂ ਗਈ ਜ਼ਰੂਰ ਆ, ਮੈਂ ਸਿਰਫ ਸਾ ਰੇ ਗਾ ਮਾ ਸਿੱਖਿਆ, ਹੋਰ ਕੁਝ ਨਹੀਂ ਸਿੱਖਿਆ।
ਕਹਿੰਦੇ ਸੰਗੀਤ ਜਿਹੜਾ ਉਹ ਰੱਬ ਦੀ ਇਬਾਦਤ ਵਰਗਾ ਹੁੰਦਾ, ਸੰਗੀਤ ਰੱਬ ਦੇ ਨਾਲ ਜੋੜਦਾ। ਮਮਤਾ ਵਾਸਤੇ ਸੰਗੀਤ ਕੀ ਹੈ?
ਮੇਰੇ ਵਾਸਤੇ ਅੱਧੀ ਮੇਰੀ ਇਹ ਸਿੰਗਿੰਗ ਦੇ ਲਾਈਨ ਨੇ ਮੇਰੀ ਜ਼ਿੰਦਗੀ ਨੂੰ ਬਦਲਤਾ ਹੈ। ਇੱਕ ਮੈਂ ਤੰਬੂ ਦੇ ਵਿੱਚ ਰਹਿੰਦੀ ਹੁੰਦੀ ਸੀ, ਜਿੱਦਾਂ ਤੋੜੇ ਆਪਾਂ ਭਰ ਕੇ ਰੱਖ ਦਿੰਦੇ, ਉਹ ਤੋੜਿਆਂ ਦੀ ਝੁੱਗੀ ਹੁੰਦੀ ਮੇਰੇ ਸਿਰ ਦੇ ਉੱਤੇ। ਅੱਜ ਉੱਥੇ ਭਾਵੇਂ ਬਾਲਿਆਂ ਦਾ ਹੀ ਬਣਿਆ, ਪਰ ਮੈਂ ਨਾ ਉਸ ਪਰਮਾਤਮਾ ਦੇ ਅਗਾੜੀ ਨਾ ਬੜਾ ਇਹੋ ਹੀ ਚੀਜ਼ ਕਹਿੰਦੀ ਆ, ਮੈਂ ਕਿਹਾ ਆਪਣੇ ਆਪ ਨੂੰ ਬੜਾ ਲੱਕੀ ਸਮਝਦੀ ਆ ਕਿ ਅੱਜ ਇੱਥੋਂ ਚੁੱਕ ਕੇ ਤੇ ਮੈਨੂੰ ਇੱਥੇ ਤੱਕ ਬਹਾਤਾ। ਬੜੀ ਖੁਸ਼ਕਿਸਮਤ ਆ ਮੈਂ।
ਮਮਤਾ ਦਾ ਫੇਵਰਟ ਸਿੰਗਰ ਕਿਹੜਾ?
ਸਿੰਗਰ ਆਪਣੇ ਲਈ ਸਾਰੇ ਇੱਕੋ ਜਿਹੇ ਹੀ ਆ, ਕਿਉਂਕਿ ਮੈਂ ਕਿਸੇ ਨੂੰ ਇਹ ਨਹੀਂ ਕਹਿੰਦੀ ਆ ਕਿ ਮੈਨੂੰ ਇਹ ਪਸੰਦ ਹੈ, ਇਹ ਪਸੰਦ ਨਹੀਂ, ਸਾਰਿਆਂ ਨੂੰ ਸੁਣੀਦਾ ਤੇ
ਗਾਇਕੀ ਦਾ ਸਟਾਈਲ ਅਲੱਗ-ਅਲੱਗ ਹੈ। ਕੋਈ ਸੂਫੀ ਗਾਉਣਾ ਪਸੰਦ ਕਰਦਾ, ਕੋਈ ਲੋਕ ਤੱਥ ਗਾਉਣਾ ਪਸੰਦ ਕਰਦਾ, ਕੋਈ ਲੱਚਰ ਯਾਨੀ ਪੰਜਾਬੀ ਸੱਭਿਆਚਾਰ ਦੇ ਵੰਨਗੀਆਂ ਗਾਉਣਾ ਪਸੰਦ ਕਰਦਾ। ਮਮਤਾ ਦੀ ਪਸੰਦੀਦਾ ਗੀਤ ਕਿਹੜੇ ਨੇ?
ਮੈਂ ਪੰਜਾਬੀ ਵੀ ਬੋਲ ਲੈਂਦੀ ਹਾਂ ਤੇ ਸੂਫੀ ਵੀ ਬੋਲ ਲੈਂਦੀ ਹਾਂ, ਕਵਾਲੀ ਟਾਈਪ ਵੀ ਬੋਲ ਲੈਂਦੀ ਹਾਂ, ਜਿੱਦਾਂ ਦਾ ਉਹ ਪਰਮਾਤਮਾ ਦਿੰਦਾ ਬੋਲਣ ਲਈ ਬੋਲ ਹੀ ਲੈਂਦੀ ਹਾਂ।
ਇੱਕ ਸੂਫੀ ਦੇ ਦੋ ਬੋਲ ਹੋ ਜਾਣ ਸਾਡੇ ਦਰਸ਼ਕਾਂ ਲਈ।
ਵੇ ਮੈਂ ਓਸੀਆਂ ਪਾਵਾਂ ਕੰਧਾਂ ਤੇ ਸੱਜਣਾ, ਮੇਰੀ ਅੱਖ ਰਹਿੰਦੀ ਏ ਤੇਰੀਆਂ ਰਾਹਾਂ ਤੇ। ਉਹ ਥਾਂ ਸਭ ਵਸ ਕੇ ਉਜੜੇ ਲੱਗਦੇ ਨੇ, ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ, ਆਪਾਂ ਮਿਲਦੇ ਸੀ ਜਿਹੜੀਆਂ ਥਾਵਾਂ ਤੇ।
ਕਿਆ ਬਾਤ। ਇੱਕ ਰੀਲ ਬੜੀ ਮਸ਼ਹੂਰ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਗਾਣਾ ਇੱਕ ਪਰਿਵਾਰਕ ਜਿਹਾ ਗਾ ਰਹੇ ਸੀਗੇ, ਪਰਿਵਾਰਕ ਕੁਛ ਗੀਤ ਸੀਗਾ, ਮਾਂ ਮਰੇ ਤਾਂ ਪੇਕੇ ਰੁੱਸਦੇ, ਹੈ ਨਾ?
ਹੋ ਮਾਂ ਮਰੇ, ਇਹ ਵਾਲਾ?
ਹਾਂ, ਹਾਂ।
ਠੀਕ। ਕਾਫੀ ਇਸ ਗਾਣੇ ਨੂੰ ਲੋਕਾਂ ਨੇ ਬੜਾ ਰਿਸਪਾਂਸ ਕੀਤਾ।
ਉਹ ਰੀਲ ਬਹੁਤ ਚੱਲੀ ਸੀ ਉਹ।
ਹੋ ਮਾਂ ਮਰੇ ਤਾਂ ਪੇਕੇ ਹੀ ਮੁੱਕਦੇ ਵੇ।
ਆਹਾ, ਕਿਆ ਬਾਤ ਹੈ।
ਤੇ ਪਿਓ ਮਰੇ ਘਰ ਵੇਲਾ ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਸੋ ਉਜੜ ਜਾਂਦਾ ਜੇ ਮੇਲਾ।
ਵਾਹ ਵਾਹ।
ਹੋ ਪੁੱਤਰ ਜਿਨ੍ਹਾਂ ਦੇ ਟੁਰ ਜਾਂਦੇ ਨੇ, ਤੇ ਤਦ ਰੋਂਦੇ ਓ ਥੋੜ੍ਹਾ। ਬਈ ਸਭ ਰੋਗਾਂ ਤੋਂ ਹਾਏ ਰੋਗ ਹੈ ਡਾਢਾ, ਤੇ ਜਿਸ ਦਾ ਨਾਮ ਵਿਛੋੜਾ।
ਕਿਆ ਬਾਤ ਹੈ, ਬਹੁਤ ਅੱਛੇ, ਬਹੁਤ ਅੱਛੇ। ਅੱਛਾ, ਜਦੋਂ ਆਪਾਂ ਗਾਣਾ ਗਾ ਰਹੇ ਹਾਂ, ਹੈ ਨਾ, ਲੋਕ ਤੁਹਾਨੂੰ ਸੁਣਦੇ ਆ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੱਡੀ ਇੱਕ ਫਾਲੋਅਰ ਨੇ ਤੁਹਾਡੇ।
ਹਾਂਜੀ।
ਤੇ ਜਦੋਂ ਗਲੀਆਂ ਦੇ ਵਿੱਚ ਦੀ ਤੁਸੀਂ ਸਮਾਨ ਵੇਚਣ ਵਾਸਤੇ ਲੰਘਦੇ ਹੋ, ਉਹ ਲੋਕ ਪਛਾਣਦੇ ਵੀ ਹੋਣਗੇ ਤੁਹਾਨੂੰ ਕਿ ਇਹ ਉਹੀ ਕੁੜੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਧੁੰਮਾਂ ਪਾ ਰਹੀ ਹੈ। ਉਦੋਂ ਕੁਝ ਮਹਿਸੂਸ ਨਹੀਂ ਹੁੰਦਾ ਵੀ ਲੋਕ ਵੇਖ ਕੇ ਹੱਸਦੇ ਵੀ ਹੋਣਗੇ ਵੀ ਉੱਥੇ ਤਾਂ ਬਹੁਤ ਵੱਡੇ ਸਿੰਗਰ ਦੇ ਤੌਰ ਤੇ ਪੇਸ਼ ਕੀਤਾ ਜਾਂਦਾ, ਪਰ ਇੱਥੇ ਕੰਮ ਕਿਹੜਾ ਕਰ ਰਹੀ ਹੈ? ਉਹ ਇੱਕ ਮਨ 'ਚ ਆਉਂਦਾ ਨਹੀਂ ਗਾ?
ਸਿਰਫ ਔਰ ਸਿਰਫ ਮੈਂ ਦੋ ਵਾਰ ਪਿੱਛੇ ਜਿਹੇ ਕੰਮ ਤੇ ਗਈ ਸੀ, ਇਹ ਕੱਪੜਾ ਮੈਨੂੰ ਏਦਾਂ ਲਾ ਕੇ ਜਾਣਾ ਪਿਆ ਸੀ। ਸਾਰੇ ਪਿੰਡਾਂ ਦੇ ਵਿੱਚ ਲੋਕੀ ਹੈਰਾਨ ਹੋ ਗਏ, ਕਹਿੰਦੇ ਮੰਨਤ ਕੌਰ? ਉਹ ਮੇਰੀਆਂ ਅੱਖਾਂ ਤੋਂ ਲੋਕੀ ਮੈਨੂੰ ਪਛਾਣਦੇ ਸੀ। ਜੀ। ਤੇ ਮੈਂ ਕਿਹਾ, ਭੈਣਾ, ਮੈਂ ਦੁਬਾਰਾ ਕੰਮ ਤੇ ਨਹੀਂ ਆਊਂਗੀ। ਬੜੇ ਮੁੰਡੇ ਕੁੜੀਆਂ ਛੇੜਦੇ ਰਹਿੰਦੇ ਆ, ਵੈਸੇ ਗਲਤ ਨਹੀਂ ਮੈਨੂੰ ਕੁਝ ਕਹਿੰਦੇ। ਹਾਂ। ਉਹਨਾਂ ਨੂੰ ਪਸੰਦ ਹੈ, ਮੇਰੀ ਆਵਾਜ਼ ਪਸੰਦ ਹੈ, ਇਸ ਕਰਕੇ ਚੰਗਾ ਹੀ ਕਹਿੰਦੇ ਨੇ ਉਹ।
ਕਦੀ ਤੁਹਾਡੀਆਂ ਜਿਹੜੀਆਂ ਸਹੇਲੀਆਂ ਜਾਂ ਤੁਹਾਡੇ ਫਰੈਂਡ ਨੇ ਜਾਂ ਕਮੈਂਟਾਂ ਦੇ ਵਿੱਚ ਕਿਸੇ ਨੇ ਕਿਹਾ ਕਿ ਮੰਨਤ, ਤੇਰੀ ਜਗ੍ਹਾ ਬਹੁਤ ਉੱਚੀ ਹੈ, ਹੈ ਨਾ, ਵੀ ਸੁਰ ਜਿਹੜਾ, ਸੁਰ ਸੰਗੀਤ ਜਿਹੜਾ ਬਹੁਤ ਵੱਡਾ ਹੈ ਤੇਰਾ ਤੇ ਕੰਮ ਤੇਰਾ ਬਹੁਤ ਛੋਟਾ ਹੈ, ਕਦੀ ਇਸ ਤਰ੍ਹਾਂ ਦਾ ਕਦੀ ਕਿਸੇ ਨੇ ਕਿਹਾ ਹੋਵੇ?
ਨਹੀਂ, ਇਹੋ ਹੀ ਕਹਿੰਦੇ ਨੇ, ਕਹਿੰਦੇ ਤੇਰੀ ਆਵਾਜ਼ ਸੋਹਣੀ ਹੈ ਤੇ ਤੂੰ ਨਾ ਹਾਰ ਨਾ ਮੰਨੀਂ, ਸਹੀ ਗੱਲ ਹੈ, ਤੂੰ ਇੱਕ ਦਿਨ ਚੰਗਾ ਨਾਂ ਬਣਾਏਂਗੀ। ਮੈਂ ਕਿਹਾ ਨਾਂ ਤੇ ਲੋਕਾਂ ਨੇ ਤੇ ਪੱਤਰਕਾਰ ਵਾਲਿਆਂ ਨੇ ਬੜਾ ਹੀ ਬਣਾ ਤਾ ਹੈ, ਕਿਉਂਕਿ ਤੁਹਾਡੀਆਂ ਜਦੋਂ ਤੁਸੀਂ ਇੰਟਰਵਿਊ ਹੀ ਨਹੀਂ ਕਰੋਗੇ ਤਾਂ ਮੈਨੂੰ ਕੌਣ ਜਾਣੂਗਾ? ਬਿਲਕੁਲ। ਤੁਹਾਡੇ ਥਰੂ ਹੀ ਅੱਜ ਤੱਕ ਮੈਂ ਇੱਥੇ ਪਹੁੰਚੀ ਹਾਂ। ਇਸ ਕਰਕੇ ਬੜੇ ਕਹਿੰਦੇ ਨੇ, ਪਰ ਕੁਝ ਗਲਤ ਨਹੀਂ ਕਹਿੰਦੇ, ਨਾ ਕਮੈਂਟਾਂ ਰਾਹੀਂ ਗਲਤ ਕਹਿੰਦੇ ਨੇ।
ਅੱਛਾ, ਇੱਕ ਐਸਾ ਗੀਤ ਮੰਨਤ ਨੂੰ ਜਿਹੜਾ ਹੋਰ ਕਿਸੇ ਸਿੰਗਰ ਨੇ ਗਾਇਆ ਹੋਵੇ, ਪਰ ਮੰਨਤ ਨੂੰ ਲੱਗਦਾ ਹੋਵੇ ਕਿਤੇ ਆਹ ਗੀਤ ਮੈਂ ਗਾਇਆ ਹੁੰਦਾ ਤਾਂ ਹੋਰ ਵੀ ਮੈਂ ਵਧੀਆ ਗਾ ਸਕਦੀ, ਜਾਂ ਮਤਲਬ ਮਨ 'ਚ ਇੱਛਾ ਹੋਵੇ ਵੀ ਆਹ ਗੀਤ ਮੈਨੂੰ ਗਾਉਣਾ ਚਾਹੀਦਾ ਸੀ, ਰਿਕਾਰਡਿੰਗ ਕਰਨਾ ਚਾਹੀਦਾ ਸੀ।
ਮੈਨੂੰ ਸਭ ਤੋਂ ਜ਼ਿਆਦਾ, ਮੈਂ ਅਸਲ 'ਚ ਮੇਰੇ ਮਾਂ ਤੇ ਪਿਓ ਨੂੰ ਲੈ ਕੇ, ਉਹਨਾਂ ਨੂੰ ਮੈਂ ਰੱਬ ਮੰਨਦੀ ਹਾਂ, ਤੇ ਇਸ ਕਰਕੇ ਮੈਂ ਕੁਝ ਵੀ ਸੋਚਦੀ ਨਾ, ਖਾਸ ਕਰਕੇ ਮੰਮੀ ਪਾਪਾ ਦਾ ਹੀ ਸੋਚਦੀ ਹਾਂ। ਜਿਸ ਤਰ੍ਹਾਂ ਕਿ ਇਹਨਾਂ ਨੇ, ਇਹ ਵੀਰ ਨੇ ਬਹੁਤ ਵਧੀਆ ਉਹਨਾਂ ਨੇ ਸ਼ਬਦ ਬੋਲੇ ਨੇ, ਮੈਨੂੰ ਬੜਾ ਸਕੂਨ ਮਿਲਦਾ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ। ਆਹਾ। ਉਹ ਬੜਾ ਮੇਰੇ ਦਿਮਾਗ ਦੇ ਤੇ ਮੇਰੇ ਹਾਂਜੀ, ਪੂਰਾ ਯਾਦ ਹੈ।
ਯਾਦ ਹੈ ਦੋ ਬੋਲ ਉਹਦੇ? ਜ਼ਰੂਰ, ਜ਼ਰੂਰ।
ਅਸੀਂ ਰੁਲਦੇ ਰੁਲਦੇ ਪਹੁੰਚੇ وچ ਪਰਦੇਸਾਂ ਦੇ, ਫਿਰ ਹੰਝੂ ਲੱਗਦਾ ਡੁੱਬ ਗਏ ਖਿੜਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਨਾਲ ਜੁੜ ਗਏ, ਹਾਏ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ।
ਕਿਆ ਬਾਤ ਹੈ।
ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਉਹ ਛਾਵਾਂ ਨਾ ਜੁੜੀਆਂ। ਉਹ ਕਿੱਥੋਂ ਲੱਭ ਲਿਆਵਾਂ ਅਮੜੀ, ਰਾਹਵਾਂ ਨਾ ਮਿਲੀਆਂ। ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਅਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਮਾਂ ਹੁੰਦੀ ਅੱਜ ਜਿਉਂਦੀ ਓ।
ਤੁਹਾਡੀ ਆਵਾਜ਼ ਵਿੱਚੋਂ ਨਾ ਪਾਰਲੇ ਪੰਜਾਬ ਦੀ ਖੁਸ਼ਬੂ ਆ ਰਹੀ, ਯਾਨੀ ਕਿ ਲਹਿੰਦੇ ਪੰਜਾਬ ਦੀ ਖੁਸ਼ਬੂ ਆ ਰਹੀ, ਪਾਕਿਸਤਾਨ ਵਾਲੇ ਪੰਜਾਬ ਦੀ। ਕਿ ਲਗਦਾ ਤੇ ਨਹੀਂ ਏਦਾਂ ਦਾ ਵੀ ਕਿਤੇ ਪਾਕਿਸਤਾਨ ਵਾਲੇ ਸਿੰਗਰਾਂ ਨੂੰ ਜ਼ਿਆਦਾ ਸੁਣਿਆ ਹੋਵੇ ਮਮਤਾ ਨੇ?
ਨਹੀਂ, ਵੈਸੇ ਹੀ ਜਿਸ ਤਰ੍ਹਾਂ ਕਿ ਪੁਰਾਣੇ ਪੁਰਾਣੇ ਸੌਂਗਾਂ ਨਾਲ ਬੜਾ ਇੰਟਰਸਟ ਹੈ। ਅੱਜ ਕੱਲ੍ਹ ਦੇ ਵਿੱਚ ਚਲੋ ਏਦਾਂ ਮੈਂ ਪੇਜ ਦੇ ਕਰਕੇ ਬਣਾਉਂਦੀ ਰਹੀ ਸੀ, ਮੈਂ ਕਿਹਾ ਲੋਕੀ ਜਿੱਦਾਂ ਟ੍ਰੈਂਡ ਚੱਲਣ ਡਿਆ ਉਸੇ ਹਿਸਾਬ ਨਾਲ ਕਰੀਦੇ ਨਾ। ਤੇ ਬਟ ਮੈਂ ਜਿੱਦਾਂ ਐਸ ਟਾਈਮ ਉਹ ਸਿੰਗਰ ਹੀ ਨਹੀਂ ਹੈ, ਜਿਨ੍ਹਾਂ ਨੂੰ ਮੈਂ ਸੁਣਦੀ ਨਾ, ਉਹ ਹੈ ਹੀ ਨਹੀਂ ਵਿਚਾਰੇ। ਪਾਕਿਸਤਾਨੀ ਪੁਰਾਣੇ ਤੋਂ ਪੁਰਾਣੇ।
ਕੋਈ ਪਾਕਿਸਤਾਨੀ ਸੌਂਗ ਯਾਦ ਹੋਣਾ? ਹਾਂ, ਸੁਣਾਓ ਕੁਛ ਦੋ ਲਾਈਨਾਂ।
ਵੇ ਆ ਜਾ ਦਿਲ ਜਾਨੀਆਂ, ਤੂੰ ਕਰ ਮਿਹਰਬਾਨੀਆਂ। ਵੇ ਆ ਜਾ ਦਿਲ ਜਾਨੀਆਂ, ਤੂੰ ਕਰ ਮਿਹਰਬਾਨੀਆਂ, ਨਾ ਦੁੱਖਾਂ ਵਿੱਚ ਤੋਲ ਵੇ, ਨਾ ਜਿੰਦ ਸਾਡੀ ਰੋਲ ਵੇ। ਕਦੀ ਤੇ ਹੱਸ ਬੋਲ ਵੇ, ਨਾ ਜਿੰਦ ਸਾਡੀ ਰੋਲ ਵੇ।
ਵਾਹ ਵਾਹ, ਕਿਆ ਬਾਤ ਹੈ। ਅੱਛਾ, ਹਣ ਗੀਤ ਸੰਗੀਤ ਦਾ ਰੰਗ ਜਿਹੜਾ ਉਹ ਬਦਲ ਰਿਹਾ ਹੈ, ਤੁਸੀਂ ਪੁਰਾਣੇ ਸੌਂਗ ਜ਼ਿਆਦਾ ਸੁਣਦੇ ਹੋ ਤੇ ਗਾਉਂਦੇ ਵੀ ਹੋ, ਹੈ ਨਾ?
ਬਿਲਕੁਲ।
ਜੇ ਹੁਣ ਮੰਨਤ ਨੂੰ ਕੋਈ ਚੰਗਾ ਗੀਤ ਮਿਲਦਾ ਹੈ, ਜਦੋਂ ਤੁਸੀਂ ਜਿੱਦਾਂ ਹੁਣ ਤਿੰਨ ਚਾਰ ਗੀਤ ਤੁਹਾਡੇ ਆ ਗਏ ਲਗਾਤਾਰ, ਹੈ ਨਾ? ਤੇ ਗੀਤ ਤੁਸੀਂ ਆਪਣੀ ਮਰਜ਼ੀ ਦਾ ਚੁਣਦੇ ਹੋ ਕਿ ਜਾਂ ਕੰਪਨੀ ਦੀ ਮਰਜ਼ੀ ਦਾ ਹੁੰਦਾ ਹੈ ਜਾਂ ਰਾਈਟਰ ਦੀ ਮਰਜ਼ੀ ਦਾ ਹੁੰਦਾ ਜਿਹੜਾ ਤੁਸੀਂ ਗੀਤ ਰਿਕਾਰਡ ਕਰਦੇ ਹੋ, ਜਾਂ ਆਪਣੇ ਦੋਸਤਾਂ ਦੀ ਸਲਾਹ ਲੈ ਕੇ ਕਰਦੇ ਹੋ? ਕਿਸ ਤਰ੍ਹਾਂ ਚੁਣਾਵ ਕਿੱਦਾਂ ਕਰਦੇ ਹੋ ਇਸ ਗੀਤ ਦਾ?
ਮੈਂ ਕੁਛ ਨਹੀਂ, ਇੱਕ ਮੇਰੇ ਦਿਮਾਗ ਦੇ ਵਿੱਚ سمجھ لو کہ کیڑا ای اے۔ میں صرف ਟੇਸਟ ای ویکھنا ہوندا کہ مینوں کداں دے پسند اے۔ میں صرف اوہناں نوں ایہو ای دسنا ہوندا۔ تے جے ویر تے ڈپی ویر، ڈپی ویر لکھدے نیں تے جے ویر نے ਮਿਊਜ਼ਿਕ ਵਗੈਰਾ سارا کجھ، بڑا ودھیا ਮਿਊਜ਼ਿਕ دتا گانے نوں۔ تے اسیں تے کہندے آں کہ جنے بھین بھرا دیکھ رہے، تسیں وی جاؤ تے اوتھوں گانے ودھیا ودھیا بناؤ۔ گانے لکھدے وی بہت سوہنے نیں اوہ۔ تے اوہناں نے ای جو کجھ وی کیتا، اوہناں نے ای، اوہناں دے ਥਰੂ ای ویڈیو، گانے سب کجھ چل رہیا اے اپنا۔ تے میں اوہناں نوں کجھ نہیں کہندی آں، صرف میں تے اک ایہی دسنا ہوندا، اوہ کہندے کہ کداں the test چاہیدا۔ جداں آپاں کوئی وی سبزی کھا لیندے آں، سبزی دے راہیں آپاں دیکھدے آں کہ ایہدا ਟੇਸਟ کداں دا، تے اوداں ای اوہ مینوں پچھدے تے میں دس دیندی، میں کہیا مینوں ایداں دا کجھ پسند اے تے بس۔
جی جی۔ ہن من چ کوئی خواہش رہ گئی ہووے کہ میں آہ کرنا سی تے اجے میں ایتھے بیٹھی ہاں؟
خواہش، اک تے بندے نوں ہمیشہ خوش رہنا چاہیدا اے۔ بالکل وی دل دے وچ، من دے وچ ایہہ چیز نہیں لیائی دی آ کہ میں ایہہ کردا، ہار مناں۔ بڑیاں مصیبتاں آئیاں، بڑیاں بہت زیادہ پریشانیاں آئیاں میری ਲਾਈਫ ਦੇ وچ۔ میں ਹਾਰ نہیں مندی آں، ہمیشہ اس پرماتما اگاڑی کہندی آں۔ دوسرے تیسرے دن تے پترکار ਫੋਨ کردے رہندے، اوہ وی وچارے کہندے رہندے، کہندے ਇੰਟਰਵਿਊ کرنی۔ ਫੇਮਸ جو اینا کیتا نا اوہناں نے۔ تے اس پرماتما اگاڑی ایہو ارداس اے کہ پرماتما ایہہ ਲਾਈਨ ਦੇ وچ توریا آ تے کجھ میں حاصل کراں۔ لوکاں دی، میرے بھین بھراواں دی ਸਪੋਰਟ ہوؤگی نا، تے فیر آپے ای ایہہ پتا ای نہیں لگنا کہ کیہڑے راہ تے کتھے چل گیا۔
پریوار دا کنا کو ساتھ اے؟
پریوار دی فل ਸਪੋਰਟ اے، پریوار نہیں مینوں کجھ کہندا۔ ہاں جی۔
کدی نہیں کسے نے روکیا وی توں آہ گیت دا چناؤ کرن لگیاں؟
کدے وی نہیں، کدے وی نہیں۔ سوال ای نہیں بندا۔ کیونکہ اوہناں نوں پتا میں کجھ غلط کردی نہیں۔ میں اک تہاڈے سامنے بیٹھی آں، کجھ غلط تے نہیں کیتا میں، ہے نا؟ اوہناں نوں پتا اے کہ میں چنگا کم کر رہی آں تے چنگے کم نوں ہر کوئی ਸਪੋਰਟ کردا اے۔
اخیر وچ ساڈے درشکاں نال گل بات سانجھی رکھو کہ اک ویڈیو نوں ਸ਼ੇਅਰ کرن، تہاڈے گیت جیہڑے اوہ سنن۔
سارے میرے بھین بھراواں نوں فیر توں اک وار ست سری اکال۔ تے جیہڑا میرا YouTube the page اے منت کور دا، تے تسیں اوتھے جا کے میرے ویڈیو گانیاں نوں سنیو تے ਲਾਈਕ اور ਸ਼ੇਅਰ ਸਬਸਕ੍ਰਾਈਬ کریو تے نال ایہناں ਦੇ ਪੇਜ ਨੂੰ وی تسیں بہت بہت ਸ਼ੇਅਰ کرنا، ਲਾਈਕ کرنا تے ہتھ جوڑ ਕੇ ਬੇਨਤੀ اے تہاڈی بھین نوں ਸਪੋਰਟ کرنا۔
اس ਵੀਡੀਓ ਨੂੰ ਵੀ۔
ਇਸ ਵੀਡੀਓ ਨੂੰ ਵੀ بہت ای زیادہ، جنے دیشاں ودیشاں چ میرے بھین بھرا بیٹھے، ساریاں نے بہت بہت زیادہ ایہناں نوں ਲਾਈਕ اور ਸ਼ੇਅਰ ਸਪੋਰਟ کرنا، کیونکہ ایہناں نے فیر توں اک وار مینوں بلایا ਇੰਟਰਵਿਊ کرن لئی تے میں ساریاں دا دلوں دھنواد کردی آں۔
ਸੋ ਦੋਸਤੋ, ਆਸ ਕਰਦੇ ਹਾਂ ਕਿ ਮੰਨਤ ਦੇ ਨਾਲ ਅੱਜ ਦੀ ਮੁਲਾਕਾਤ ਤੁਹਾਨੂੰ ਵੀ ਪਸੰਦ ਆਈ ਹੋਏਗੀ। ਆਵਾਜ਼ ਤੁਸੀਂ ਸੁਣੀ ਹੈ, ਬਹੁਤ ਵੱਡਾ, ਬੇਸ਼ੱਕ ਕੱਦ ਛੋਟਾ ਹੈ ਅਜੇ, ਪਰ ਕੱਦ ਉਹ ਕੱਦ ਵਾਲਾ ਨਹੀਂ ਜਿਹੜਾ ਆਪਾਂ ਲੰਬਾਈ 'ਚ ਮਿਣਦੇ ਆ, ਕਿਉਂਕਿ ਸੰਗੀਤ ਦੇ ਵਿੱਚ ਬਹੁਤ ਉੱਚੀਆਂ ਹਸਤੀਆਂ ਬੈਠੀਆਂ ਨੇ ਤੇ ਸੰਗੀਤ ਦੇ ਜੌਹਰੀ ਜਿਹੜੇ, ਜੋ ਵੀ ਇਸ ਵੀਡੀਓ ਨੂੰ ਸੁਣਦਾ ਹੋਵੇ ਜਾਂ ਦੇਖਦਾ ਹੋਵੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੰਨਤ ਨੂੰ ਸਪੋਰਟ ਵੀ ਜ਼ਰੂਰ ਕਰਿਓ, ਕਿਉਂਕਿ ਆਵਾਜ਼ ਤੁਸਾਂ ਸੁਣੀ ਹੈ, ਇਹ ਆਵਾਜ਼ ਹੁਣ ਹਰ ਘਰ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਵੀਡੀਓ ਨੂੰ ਸ਼ੇਅਰ ਕਰਕੇ ਸਾਡਾ ਵੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab TV। ਧੰਨਵਾਦ।